ਸੜਕ ਹਾਦਸੇ ਨਾਲ ਜੁੜੀ ਹੋਈ ਬੇਹੱਦ ਮੰਦਭਾਗੀ ਖਬਰ ਬਠਿੰਡਾ ਜ਼ੀਰਕਪੁਰ ਹਾਈਵੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਖੰਭੇ ਨਾਲ ਜਾ ਟਕਰਾਈ ਅਤੇ ਕਾਰ ਦੇ ਪਰਖੱਚੇ ਉੱਡ ਗਏ ਨੇ। ਇਹ ਭਿਆਨਕ ਹਾਦਸਾ ਆਵਾਰਾ ਪਸ਼ੂ ਦੇ ਅੱਗੇ ਆ ਜਾਣ ਕਰਕੇ ਗੱਡੀ ਬੇਕਾਬੂ ਹੋ ਕੇ ਖੰਭੇ ਦੇ ਵਿੱਚ ਜਾ ਟਕਰਾਉਂਦੀ ਹੈ ਅਤੇ ਕਾਰ 'ਚ ਸਵਾਰ ਚਾਰ ਲੋਕਾਂ ਦੇ ਵਿੱਚੋਂ ਤਿੰਨ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਇੱਕ ਗੰਭੀਰ ਜ਼ਖਮੀ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਹੈ। ਜਾਣਕਾਰੀ ਦੇ ਮੁਤਾਬਕ ਦੱਸਿਆ ਜਾ ਰਿਹਾ ਕਿ ਰਾਮਾ ਮੰਡੀ ਦਾ ਇਹ ਪਰਿਵਾਰ ਕਾਰ ਦੇ ਵਿੱਚ ਸਵਾਰ ਹੋ ਕੇ ਚੰਡੀਗੜ੍ਹ ਪੀਜੀਆਈ ਇਲਾਜ ਦੇ ਲਈ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਸੰਗਰੂਰ ਦੇ ਨਾਲ ਲੱਗਦੇ ਉਪਲੀ ਫਲਾਈਓਵਰ ਨੂੰ ਕ੍ਰੋਸ ਕਰਦੇ ਸਮੇਂ ਅਚਾਨਕ ਗੱਡੀ ਦੇ ਸਾਹਮਣੇ ਆਵਾਰਾ ਪਸ਼ੂ ਆ ਜਾਂਦਾ ਹੈ, ਜਿਸ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਇਹ ਕਾਰ ਬੇਕਾਬੂ ਹੋ ਜਾਂਦੀ ਹੈ ਅਤੇ ਸੜਕ ਦੇ ਕੰਢੇ ਲੱਗੇ ਲੋਹੇ ਦੇ ਖੰਭੇ ਦੇ ਨਾਲ ਜ਼ੋਰਦਾਰ ਟੱਕਰ ਮਾਰਦੀ ਹੈ, ਜਿਸ ਕਰਕੇ ਗੱਡੀ ਚਕਨਾਚੂਰ ਹੋ ਜਾਂਦੀ ਹੈ ਤੇ ਹਾਦਸੇ ਦੇ ਵਿੱਚ ਚਾਰ ਵਿੱਚੋਂ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਮ੍ਰਿਤਕਾਂ ਦੇ ਵਿੱਚ ਪੈਂਹਠ ਸਾਲਾ ਕ੍ਰਿਸ਼ਨ ਲਾਲ, ਛਿਆਹਠ ਸਾਲਾ ਜਤਿੰਦਰ ਅਤੇ ਬਿਆਲੀ ਸਾਲ ਦਾ ਰਵੀ ਕੁਮਾਰ ਸ਼ਾਮਲ ਹੈ। ਦੂਜੇ ਪਾਸੇ ਗੱਡੀ ਦੇ ਵਿੱਚ ਸਵਾਰ ਜਤਿੰਦਰ ਸਿੰਘ, ਚੌਵੀ ਸਾਲ ਉਮਰ ਦੱਸੀ ਜਾ ਰਹੀ ਹੈ, ਜੋ ਕਿ ਗੰਭੀਰ ਜ਼ਖਮੀ ਹੋਇਆ, ਜਿਸ ਨੂੰ ਪਹਿਲਾਂ ਸੰਗਰੂਰ ਦੇ ਹਸਪਤਾਲ ਦੇ ਵਿੱਚ ਇਲਾਜ ਲਈ ਲਿਜਾਇਆ ਗਿਆ, ਪਰ ਹਾਲਤ ਗੰਭੀਰ ਹੋਣ ਦੇ ਚਲਦਿਆਂ ਉਸ ਨੂੰ ਪਹਿਲਾਂ ਪਟਿਆਲਾ ਤੇ ਫਿਰ ਲੁਧਿਆਣਾ ਡੀਐਮਸੀ ਰੈਫਰ ਕੀਤਾ ਗਿਆ। ਉਧਰ ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਆਰੰਭ ਦਿੱਤੀ ਹੈ ਅਤੇ ਨਾਲ ਹੀ ਇਸ ਮਾਮਲੇ ਦੇ ਵਿੱਚ ਪੀੜਤ ਪਰਿਵਾਰ ਦਾ ਵੀ ਪੱਖ ਸਾਹਮਣੇ ਆਇਆ ਹੈ ਅਤੇ ਕੀ ਕੁਝ ਕਿਹਾ ਪੀੜਤ ਪਰਿਵਾਰ ਨੇ, ਪਹਿਲਾਂ ਉਹ ਸੁਣਦੇ ਹਾਂ।
ਉਹ ਮੇਰੇ ਫੁੱਫਾ ਜੀ ਲੱਗਦੇ ਸੀ ਕ੍ਰਿਸ਼ਨ ਕੁਮਾਰ ਜੀ, ਉਹ ਤੇ ਉਹਨਾਂ ਦੇ ਦੋਨੇ ਬੇਟੇ ਤੇ ਉਹਨਾਂ ਦਾ ਪੋਤਾ ਆਪਣਾ ਜਤਿੰਦਰ ਕੁਮਾਰ ਤੇ ਰਵੀ ਕੁਮਾਰ ਉਹਨਾਂ ਦੇ ਬੇਟੇ ਸੀਗੇ ਉਹਨਾਂ ਨਾਲ, ਤੇ ਪੋਤਾ ਸੀਗਾ ਕਰਨ ਕੁਮਾਰ। ਇਹ ਰਾਮਾ ਮੰਡੀ ਤੋਂ ਪੀਜੀਆਈ ਜਾ ਰਹੇ ਸੀ ਚੰਡੀਗੜ੍ਹ। ਰਾਸਤੇ ਸੰਗਰੂਰ ਦੇ ਨੇੜੇ ਉਪਲੀ ਪਿੰਡ ਹੈਗਾ ਕੋਈ, ਉੱਥੇ ਆਵਾਰਾ ਪਸ਼ੂ ਕੋਈ ਅੱਗੇ ਆ ਗਏ ਹੋਣੇ ਆ, ਜਿਸ ਕਾਰਨ ਉਹ ਕਾਰ ਬੇਕਾਬੂ ਹੋ ਗਈ ਤੇ ਉੱਥੇ ਡਿਵਾਈਡਰ ਦੇ ਨਾਲ ਜਾ ਟਕਰਾਈ, ਜਿਸ ਕਰਕੇ ਉਹਨਾਂ ਦੀ ਕ੍ਰਿਸ਼ਨ ਲਾਲ ਜੀ ਦੀ, ਉਹਨਾਂ ਦੇ ਬੇਟੇ ਜਤਿੰਦਰ ਤੇ ਰਵੀ ਕੁਮਾਰ ਜੀ ਦੀ ਮੌਕੇ ਡੈਥ ਹੋ ਗਈ ਸੀ ਤੇ ਕਰਨ ਕੁਮਾਰ ਦਾ ਜਿਹੜਾ ਉਹ ਫ੍ਰੈਕਚਰ ਹੋਇਆ ਲੱਤ 'ਚ ਤੇ ਉਹਨਾਂ ਨੂੰ ਰੈਫਰ ਕਰ ਦਿੱਤਾ ਹੈਗਾ ਸਿਵਲ ਹਸਪੀਟਲ ਵੱਲੋਂ ਪਟਿਆਲੇ, ਜਿਸ ਤੋਂ ਅੱਗੇ ਉਹਨਾਂ ਨੂੰ ਡੀਐਮਸੀ ਲੁਧਿਆਣੇ ਸ਼ਿਫਟ ਕਰ ਦਿੱਤਾ।
ਕਿਸ ਤਰ੍ਹਾਂ ਦੇ ਹਾਈਵੇ ਦੇ ਉੱਤੇ ਅਵਾਰਾ ਪਸ਼ੂਆਂ ਦਾ ਆਉਣਾ, ਸਰਕਾਰਾਂ ਵੱਲੋਂ ਲੱਖਾਂ ਰੁਪਏ ਟੈਕਸ ਜਿਹੜਾ ਟੈਕਸ ਦੇ ਰੂਪ ਵਿੱਚ ਲਿਆ ਜਾ ਰਿਹਾ।
ਹਾਂਜੀ, ਇਹ ਇਹ ਤਾਂ ਆਪਾਂ ਰੂਟੀਨ 'ਚ ਹੀ ਦੇਖਦੇ ਹਾਂ ਜੀ ਵੀ ਸਰਕਾਰ ਕਾਊ ਸੈਸ ਦੇ ਉੱਤੇ ਤਾਂ ਕਲੈਕਟ ਕਰਦੀ ਹੈ, ਪਰ ਉਹ ਖਰਚ ਕਿਤੇ ਕਰਦੀ ਨਹੀਂ ਹੈਗੀ। ਇਹ ਤਾਂ ਸਾਰਿਆਂ ਨੂੰ ਜੱਗ ਜ਼ਾਹਰ ਹੈ ਵੀ ਕਰੋੜਾਂ ਰੁਪਈਆ ਪੰਜਾਬ ਸਰਕਾਰ ਹੈ ਜਿਹੜਾ ਕਾਊ ਸੈਸ ਦਾ, ਉਹ ਕਿਸ ਕਿਸ ਪਾਸੇ ਲਗਾ ਰਹੀ ਹੈ, ਇਹ ਤਾਂ ਸਾਰਿਆਂ ਲਈ ਗੁੰਝਲਦਾਰ ਗੱਲ ਬਣੀ।
ਉਧਰ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਇਹ ਆ ਰਹੇ ਸੀਗੇ ਜੀ ਅ, ਬਠਿੰਡੇ ਵੱਲੋਂ ਚੰਡੀਗੜ੍ਹ ਨੂੰ ਜਾ ਰਹੇ ਸੀ।
ਅੱਛਾ ਜੀ।
ਉਪਲੀ ਕੋਲੇ ਸਾਈਡ ਤੋਂ ਅਵਾਰਾ ਗਊ ਆ ਗਈ, ਉਹਦੇ ਵਿੱਚ ਗੱਡੀ ਉਹਨੂੰ ਬਚਾਉਂਦੇ ਬਚਾਉਂਦੇ ਗੱਡੀ ਪਿੱਲਰ 'ਚ ਲੱਗ ਗਈ।
ਅੱਛਾ ਜੀ।
ਉਹਦੇ ਵਿੱਚ ਤਿੰਨ ਬੰਦਿਆਂ ਦੀ ਮੌਤ ਹੋ ਚੁੱਕੀ ਹੈ ਤੇ ਇੱਕ ਬੰਦਾ ਜ਼ਖਮੀ ਹੈ।
ਅੱਛਾ ਜੀ। ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ?
ਅਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਦਿੱਤੀ।
ਅਵਾਰਾ ਪਸ਼ੂ ਆਉਣ ਕਰਕੇ ਸਰ, ਉਹਦੇ ਕਰਕੇ ਸਾਰੇ ਐਕਸੀਡੈਂਟ ਹੋਇਆ।
ਅਵਾਰਾ ਪਸ਼ੂ ਹੋਣ ਕਰਕੇ, ਉਹਦੇ ਕਰਕੇ, ਹਾਂਜੀ, ਉਹਦੇ ਕਰਕੇ ਬੇਕਾਬੂ ਹੋ ਗਈ ਗੱਡੀ।